ਕਰਨ ਪੁੱਤ, ਤਾਂ ਸਾਲੇ ਨਿੱਕੇ ਜਿਹੇ ਸਾਲੇ ਆਖੇ ਨਹੀਂ ਲੱਗਦੇ ਇਹ। ਉਰੇ ਆ, ਗੱਲ ਸੁਣ। ਜਿਹੜੇ ਕੱਢੀ ਜਾਂਦਾ ਇੱਥੇ।
ਹੋਰ ਪਾਪਾ, ਕੀ ਹਾਲ ਆ?
ਤਗੜਾ।
ਤੂੰ ਗਿਆ ਨੀ ਡਾਕਟਰ ਕੋਲ ਦਵਾਈ ਲੈਣ?
ਨਹੀਂ, ਮੇਰਾ ਚਿੱਤ ਨਹੀਂ ਸੀ ਸਹੀ ਅੱਜ, ਮੈਂ ਤਾਂ ਨਹੀਂ ਗਿਆ।
ਓ ਯਾਰ, ਮੇਰੀ ਗੱਲ ਸੁਣ ਯਾਰ, ਆਹੀ ਤਾਂ ਉਮਰ, ਤੂੰ ਸਿਹਤ ਦਾ ਧਿਆਨ ਕਰ ਨਹੀਂ ਰੱਖਦਾ। ਤੂੰ ਨਾਲੇ ਕੱਲ ਵੀ ਨਹੀਂ ਗਿਆ ਡਾਕਟਰ ਕੋਲ, ਮਿਲਾਵੇ ਲੱਖਾਂ ਕਿੰਨੀ ਲਵਾਈ ਬੈਠਾ। ਓ ਯਾਰ, ਸਿਹਤ ਦਾ ਧਿਆਨ ਰੱਖਿਆ ਕਰ ਯਾਰ ਮਾੜਾ ਮੋਟਾ। ਤੇ ਮੈਂ ਨਾ ਮਾੜਾ ਜਿਹਾ ਆਪਾਂ ਚੱਲਦੇ ਅੱਜ ਦਵਾਈ ਲੈਣ, ਤੇ ਮੈਨੂੰ ਨਾ ਮਾੜੇ ਜਿਹੇ ਨਾ ਪੈਸੇ ਚਾਹੀਦੇ ਸੀ ਨਾ, ਮੈਂ ਨਾ ਯਾਰ ਬੇਲੀ ਨਾਲ ਜਾਣਾ, ਮੈਂ ਹੁਣੇ ਆ ਗਿਆ ਬਸ, ਫਿਰ ਉਸ ਤੋਂ ਬਾਅਦ ਆਪਾਂ ਦਵਾਈ ਲੈਣ ਚੱਲਦੇ ਆਂ।
ਲਿਆਉਣੀ ਆ ਦਵਾਈ ਹੁਣ ਆਪਾਂ। ਦੇਵਾਂ ਪੈਸੇ?
ਉਹ ਨਹੀਂ, ਇਹਦੇ ਪੈਸੇ ਯਾਰ ਬਹੁਤ ਜ਼ਰੂਰੀ ਚਾਹੀਦੇ ਤੇ।
ਰੋਜ਼ ਰੋਜ਼ ਕੀ ਕਰਦਾ ਪੈਸਿਆਂ ਦਾ ਤੂੰ?
ਉਹ ਯਾਰ, ਮੈਂ ਅੱਜ ਦਾ ਦਿਨ, ਉਦੋਂ ਬਾਅਦ ਨਹੀਂ ਤੇਰੇ ਤੋਂ ਮੈਂ ਮੰਗਦਾ, ਅੱਜ ਦਾ ਦਿਨ ਦੇ ਦੇ ਉਹ ਯਾਰ, ਦੇ ਦੇ ਯਾਰ।
ਕੱਲ ਵੀ ਤੂੰ ਗਿਆ। ਕੀ ਐਵੇਂ ਐਵੇਂ ਦਾ ਕੀ ਖਰੀਦਦਾ ਆ?
ਤੈਨੂੰ
ਘੜੀਆਂ ਕਿੰਨੀਆਂ ਮਹਿੰਗੀਆਂ ਤੇਰੀਆਂ, ਚੱਪਲਾਂ।
ਉਹ ਯਾਰ ਤੈਨੂੰ ਮੈਂ ਉਹ ਯਾਰ ਪਾਪਾ, ਤੈਨੂੰ ਮੈਂ ਦਵਾਈ ਵੀ ਦਵਾ ਕੇ ਲਿਆਉਣੀ ਆ ਯਾਰ, ਫਿਰ ਐ ਨਾ ਕਰਿਆ ਕਰ ਯਾਰ, ਯਾਰੀ ਨਹੀਂ ਆਪਣੀ ਆ।
ਕਿੱਥੇ ਲਾਉਣਾ ਪੈਸੇ ਸਾਰੇ ਤੂੰ? ਕੋਈ ਨਾ।
ਦੇਂਗਾ ਪੈਸੇ?
ਕਰਦਾ ਮੈਂ।
ਕਿੱਧਰ ਚੱਲਾਂ? ਕਿੱਧਰ ਚੱਲਾਂ ਪਾਪਾ? ਪਾਪਾ, ਪਾਪਾ ਯਾਰ, ਉਹ ਜਲਦੀ ਆਈ ਪਾਪਾ। ਯਾਰ ਪੈਸੇ ਚਾਹੀਦੇ ਬਹੁਤ ਜ਼ਰੂਰੀ। ਪਾਪਾ।
ਉਹ ਆਇਆ ਨਾ।
ਆਇਆ ਮਾੜਾ ਜਲਦੀ, ਮੈਂ ਜਾਣਾ।
ਮੈਨੂੰ ਕਾਹਲੀ ਲੱਗੀ ਆ। ਜਵਾਕ ਦਾ ਬਿੰਦ ਨਹੀਂ ਰੁਕਦਾ।
ਉਹ ਕਬਜੀ ਤਾਂ ਨਹੀਂ ਹੋਈ ਤੈਨੂੰ?
ਹੱਥ ਧੋ ਲੈਣ ਦੇ ਮੈਨੂੰ।
ਉਹ ਪਰਸ ਕਿੱਥੇ ਆ?
ਆ ਫੜ ਜਰਾ।
ਟੱਟੀ ਚ ਡਿੱਗ ਪਿਆ ਲੱਗਦਾ ਹੁਣ।
ਸੱਚੀ ਹੋਗਾ ਉਹ ਮਜ਼ਾਕ ਕਰੀ ਦੇਣਾ ਤੂੰ ਪਾਪਾ, ਮਜ਼ਾਕ ਕਰੀ ਦੇਣਾ।
ਹੈਂ, ਇਹ ਮੈਂ ਮਜ਼ਾਕ ਕਰੂੰਗਾ?
ਸੱਚੀ?
ਤੂੰ ਹੀ ਉਦੋਂ ਕਾਹਲਾ ਪਿਆ ਹੋਇਆ ਸੀਗਾ।
ਉਹ ਭਰਾਵਾ, ਇਹ ਚ ਨਹੀਂ ਡਿੱਗਿਆ।
ਹੋਰ ਮੈਂ ਉੱਥੋਂ ਗਿਆ ਹੀ ਨਹੀਂ ਕਿਤੇ ਮੈਂ।
ਉਹ ਭਰਾਵਾ, ਮੈਨੂੰ ਪੈਸੇ ਚਾਹੀਦੇ ਭਰਾਵਾ, ਤੇ ਮੈਂ ਮੋੜ ਦੂੰਗਾ ਸ਼ਾਮੀ। ਵੇਖ ਲੈ ਯਾਰ, ਜੇਬ ਜੂਬ ਚ ਵਿੱਚ ਤਾਂ ਨਹੀਂ ਪਾ ਲਿਆ। ਓਏ ਹੋਏ ਓਏ, ਪਰਸ ਕਿੱਥੇ ਸੁੱਟਤਾ?
ਕਰਾਤਾ ਕੁੰਡਾ।
ਯਾਰ ਤੂੰ ਪਰਸ ਨਾਲ ਕਦੋਂ ਲੈ ਕੇ ਜਾਣਾ?
ਡਿੱਗ ਗਿਆ, ਤੇਰੀ ਕਾਹਲੀ ਨੇ ਡਿਗਾਇਆ ਤਾਂ ਇਹ।
ਆ ਸੋਟੀ ਫੜਾ।
ਦਵਾਈ ਕਾਹਦੀ ਲਿਆਉਣੀ ਆ ਹੁਣ?
ਓਏ।
ਉਹ ਮਿਲ ਗਿਆ ਕਿ ਨਹੀਂ ਕਰਨ ਪੁੱਤ?
ਉਹ ਫੜ ਭਰਾਵਾ, ਇਹਦੇ ਕੀ ਕੂ ਖਾਣਾ। ਪਰਸ ਪੁਰਸ ਨਹੀਂ ਮਿਲਿਆ, ਐਡਾ ਮੁਸ਼ਕਲ ਆਇਆ ਪਿਆ। ਕਰਨ ਹੋ ਗਿਆ ਹੱਲ ਕੋਈ? ਓਏ ਹੱਲ ਤਾਂ ਉਹ ਪੈਸਿਆਂ ਦਾ ਹੱਲ ਤਾਂ ਹੋ ਗਿਆ, ਪਰਸ ਟੱਟੀ 'ਚ ਸੁੱਟਤਾ ਬੜੇ।
ਉਹ ਚੱਲ ਪੂਰੇ ਹੁਣ ਕੈਸ਼ ਮਿਲ ਗਈ।
ਲੱਭ ਲਈ?
ਕਿੱਥੋਂ ਲੱਭਣਾ?
ਐ ਕਰ, ਮੈਂ ਪੁੱਛ ਉਹਨੇ ਕੋਲ ਇੱਥੇ ਖੜੀ, ਇੱਥੇ ਖੜੀ ਆ।
ਲਾ ਤੂੰ ਯਾਰ।
ਪਾਪਾ, ਹੋਇਆ ਹੱਲ ਕਿ ਨਹੀਂ?
ਦਿਨਾ ਤੈਨੂੰ, ਠਹਿਰ।
ਲੱਭ ਗਏ? ਤੈਨੂੰ ਮੈਂ ਕਿਹਾ ਸੀ ਨਾ ਟੱਟੀ 'ਚ ਨਹੀਂ ਗਾ ਪਰਸ ਯਾਰ, ਮੈਂ ਬਹੁਤ ਲੱਭਿਆ ਡੈਡੀ, ਸੱਚੀ।
ਤਤ ਕਰ, ਖਰਚ ਲਈ ਆ ਟੌਫੀਆਂ ਟੋਫੀਆਂ, ਮੱਠੀਆਂ ਮੁੱਠੀਆਂ ਖਾ ਲਈ।
ਇਹ ਇੱਕ ਪਾਪਾ ਬਾਹਰ ਮੰਗਾਉਣਾ ਕੁਛ?
ਜਾਂਦਾ ਕਿ ਤੈਨੂੰ ਮੈਂ ਦੱਸਾਂ? ਖਰਚ ਲਈ ਇਹਨੂੰ, ਟੌਫੀਆਂ ਟੋਫੀਆਂ ਖਾ ਲਈ ਇਹ। ਮੈਂ ਨਹੀਂ ਕੁਛ ਮੰਗਾਉਣਾ।
ਉਹ ਭਰਾਵਾ, ਕੀ ਕਰਨੇ ਆ ਮੈਂ ਯਾਰ?
ਯਾਰ ਤੇਰੀ ਓਏ।
ਕੀ ਬਣਿਆ?
ਉਹ ਯਾਰ, ਮੈਂ ਤਾਂ ਨਹੀਂ ਜਾਣਾ ਚੰਡੀਗੜ੍ਹ, ਤੁਸੀਂ ਜਾ ਵੜੋ।
ਕਿਉਂ?
ਉਹ ਡੈਡੀ ਨੂੰ ਦਵਾਈ ਜੀ ਦਵਾ ਕੇ ਲਿਆਉਣੀ ਹੈ ਯਾਰ।
ਅੱਧਾ ਘੰਟਾ ਹੋ ਗਿਆ ਖਿਲਾਰੇ ਨੂੰ, ਮੈਨੂੰ ਸੁਬਾਹ ਦਾ ਕਿਹਾ ਚੰਡੀਗੜ੍ਹ ਜਾਣਾ।
ਉਹ ਭਰਾਵਾ, ਡੈਡੀ ਦੀ ਸਿਹਤ ਨਹੀਂ ਠੀਕ।
ਓਏ ਯਾਰ, ਥੋੜੀ ਗੱਲਾਂ ਹੁੰਦੀਆਂ ਮੇਰੇ ਤੇ।
ਭਰਾਵਾ, ਮੈਂ ਨਹੀਂ ਜਾਣਾ ਯਾਰ ਚੰਡੀਗੜ੍ਹ, ਮੈਂ ਕਰਾਂ ਜਦੋਂ।